ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜੋ ਬੋਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਅਹਿ, ਤੇਹਾ ਹਉ ਕਰੀ ਵਿਖਿਆਨ। ਏਕ ਓੰਕਾਰ ਸਤਿਗੁਰੂ, ਤਿਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਬਿਘਨ ਬਿਨਾਸਨ ਸੋਇ। ਵਾਹਿਗੁਰੂ ਜੀ ਕੀ ਫਤਿਹ। ਬਿਘਨ ਬਿਨਾਸਨ ਸੋਇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਧਨਾਸਰੀ ਮਹਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਤਰਨ ਤਾਰਨ ਹਰ ਨਿਧ, ਦੂਖ ਨਾ ਸਕੈ ਬਿਆਪ।
ਸਾਧੂ ਸੰਗ ਭਇਓ ਗੋਪਾਲ। ਆਨ ਸੰਜਮ ਕਿਛ ਨਾ ਸੂਝੈ, ਇਨ ਜਤਨ ਕਾਟ ਕਲ ਕਾਲ। ਰਹਾਉ। ਆਦਿ ਅੰਤ ਦਇਆਲ ਪੂਰਨ, ਤਿਸ ਬਿਨਾ ਨਹੀਂ ਕੋਇ। ਜਨਮ ਮਰਨ ਨਿਵਾਰ ਹਰ ਜਪ, ਸਿਮਰ ਸੁਆਮੀ ਸੋਇ। ਵੇਦ ਸਿਮਰਤ ਕਥੈ ਸਾਸਤ, ਭਗਤ ਕਰੈ ਵਿਚਾਰ। ਮੁਕਤ ਪਾਈਐ ਸਾਧ ਸੰਗਤ, ਬਿਨਸ ਜਾਏ ਅੰਧਾਰ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਤਾਣ ਮਾਣ ਦੀਵਾਨ ਸਾਚਾ, ਨਾਨਕ ਕੀ ਪ੍ਰਭ ਟੇਕ। ਧਨਾਸਰੀ ਮਹੱਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਤਰਨ ਤਾਰਨ ਹਰ ਨਿਧ, ਦੂਖ ਨਾ ਸਕੈ ਵਿਆਪ।
ਪਰਮ ਸਨਮਾਨਯੋਗ ਗੁਰੂ ਸਵਾਰੇ ਸਤਸੰਗੀ ਜਨੋ, ਆਪ ਸਰਬੱਤ ਮਾਈ ਭਾਈ ਵੱਡੇ ਭਾਗਾਂ ਵਾਲੇ ਹੋ, ਜਿਨ੍ਹਾਂ ਦੇ ਉੱਪਰ ਸਤਿਗੁਰੂ ਪਾਤਸ਼ਾਹ ਜੀ ਨੇ ਆਪਣਾ ਮਿਹਰਾਮਤ ਭਰਿਆ ਹੱਥ ਰੱਖਦਿਆਂ ਅੰਮ੍ਰਿਤ ਵੇਲੇ ਦੀ ਦਾਤ ਝੋਲੀ ਵਿੱਚ ਪਾਉਂਦਿਆਂ ਆਪਣੇ ਚਰਨਾਂ ਦੇ ਨਾਲ ਜੁੜਨ ਦਾ ਸੁਭਾਗ ਬਖਸ਼ਿਸ਼ ਕੀਤਾ ਹੈ। ਸੋ ਆਓ, ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦੀ ਵਿਚਾਰ ਦੇ ਨਾਲ ਜੁੜਨ ਤੋਂ ਪਹਿਲਾਂ ਆਪਣੀਆਂ ਮਨਬਿਰਤੀਆਂ ਨੂੰ ਇਕਾਗਰ ਕਰਨ ਦੇ ਲਈ ਸ਼ਰਧਾ, ਸਤਿਕਾਰ, ਅਦਬ, ਸਨਮਾਨ ਸਹਿਤ ਦੋਵੇਂ ਹੱਥ ਜੋੜ ਗੁਰੂ ਚਰਨਾਂ ਵਿੱਚ ਝੁਕਾ ਕੇ ਸੀਸ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ, ਅੱਜ ਮੇਰੇ ਸਤਿਗੁਰੂ ਜੀ ਨੇ ਜੋ ਪਾਵਨ ਪਵਿੱਤਰ ਸ਼ਬਦ ਸਾਨੂੰ ਹੁਕਮਨਾਮਾ ਸਾਹਿਬ ਦੇ ਰੂਪ ਦੇ ਵਿੱਚ ਅੰਮ੍ਰਿਤ ਵੇਲੇ ਪ੍ਰਕਾਸ਼ਵਾਨ ਹੁੰਦਿਆਂ ਬਖਸ਼ਿਸ਼ ਕੀਤਾ ਹੈ, ਇਸ ਪਾਵਨ ਸ਼ਬਦ ਦੀ ਵਿਚਾਰ ਦੇ ਨਾਲ ਜੁੜੀਏ। ਇਹ ਪਾਵਨ ਪਵਿੱਤਰ ਸ਼ਬਦ ਧਨਾਸਰੀ ਰਾਗ ਦੇ ਵਿੱਚ ਪੰਜਵੇਂ ਨਾਨਕ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਰਸਨਾ ਤੋਂ ਉਚਾਰਨ ਕੀਤਾ ਹੋਇਆ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ 675 ਦੇ ਉੱਪਰ ਸੁਭਾਏਮਾਨ ਹੈ। ਇਸ ਪਾਵਨ ਸ਼ਬਦ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਆਪਾਂ ਰਹਾਉ ਵਾਲੇ ਬੰਦ ਨਾਲ ਜੁੜਨਾ ਹੈ, ਜਿਹਦੇ ਵਿੱਚ ਸਤਿਗੁਰੂ ਜੀ ਪਾਵਨ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ।
ਸਾਧੂ ਸੰਗ ਭਜੋ ਗੋਪਾਲ, ਆਨ ਸੰਜਮ ਕਿਛ ਨਾ ਸੂਝੈ, ਇਹ ਜਤਨ ਕਾਟ ਕਲ ਕਾਲ।
ਸਤਿਗੁਰੂ ਕਹਿੰਦੇ, ਐ ਭਾਈ, ਸਾਧੂਆਂ ਦੀ ਸੰਗਤ ਵਿੱਚ ਬੈਠ, ਜਿਸ ਨੂੰ ਅਸੀਂ ਸਤ ਸੰਗਤ ਆਖਦੇ ਹਾਂ, ਜਿਸ ਨੂੰ ਸਤਪੁਰਖਾਂ ਦੀ ਸੰਗਤ ਕਿਹਾ ਜਾਂਦਾ ਹੈ। ਉਂਝ ਭਾਵੇਂ ਜਿੰਨਾ ਮਰਜ਼ੀ ਵੱਡਾ ਇਕੱਠ ਹੋਵੇ,
ਜਿੰਨੇ ਮਰਜ਼ੀ ਲੋਕ ਬੈਠੇ ਹੋਣ, ਲੇਕਿਨ ਜੇ ਕਿਤੇ ਉੱਥੇ ਸੱਚ ਦੀ ਵਿਚਾਰ ਨਹੀਂ ਹੁੰਦੀ, ਪਰਮਾਤਮਾ ਦੇ ਨਾਮ ਦੀ ਸਿਫਤ ਸਲਾਹ ਨਹੀਂ ਹੁੰਦੀ, ਤੇ ਪਿਆਰਿਓ, ਉਹ ਸਤ ਸੰਗਤ ਨਹੀਂ ਕਹੀ ਜਾ ਸਕਦੀ। ਸਤ ਸੰਗਤ ਉਹੀ ਹੈ, ਸਤ ਸੰਗਤ ਕੈਸੀ ਜਾਣੀਐ ਜਿੱਥੈ ਏਕੋ ਨਾਮ ਵਖਾਣੀਐ। ਪਹਿਲਾਂ ਸਵਾਲ ਕੀਤਾ ਕਿ ਸਤ ਸੰਗਤ ਕਿਹੋ ਜਿਹੀ ਹੁੰਦੀ ਹੈ? ਫਿਰ ਅਗਲੀ ਪੰਕਤੀ ਦੇ ਅੰਦਰ ਸਤਿਗੁਰਾਂ ਨੇ ਆਪ ਹੀ ਇਸ ਗੱਲ ਦਾ ਜਵਾਬ ਦਿੱਤਾ। ਕਹਿੰਦੇ ਜਿੱਥੇ ਇੱਕ ਪਾਰ ਬ੍ਰਹਮ ਪਰਮੇਸ਼ਰ ਦੇ ਨਾਮ ਦੀ ਗੱਲ ਹੁੰਦੀ ਹੋਵੇ। ਮੈਂ ਬੇਨਤੀ ਕਰਾਂ, ਸਤ ਸੰਗਤ ਦੇ ਵਿੱਚ ਤਾਕਤ ਬੜੀ ਵੱਡੀ ਹੈ, ਤਾਕਤ ਬੜੀ ਵੱਡੀ ਹੈ। ਉਹ ਕੀ ਹੈ? ਸਤ ਸੰਗਤ ਸਾਡੇ ਅੰਦਰ ਨੂੰ ਨਿਰਮਲ ਕਰਦੀ ਹੈ, ਸਾਡੇ ਅੰਦਰ ਨੂੰ ਧੋਂਦੀ ਹੈ। ਬਾਹਰ ਅਸੀਂ ਤੀਰਥ ਸਥਾਨਾਂ ਦੇ ਉੱਪਰ ਜਾ ਕੇ, ਸਰੋਵਰਾਂ ਦੇ ਵਿੱਚ ਇਸ਼ਨਾਨ ਕਰਕੇ ਆਪਣੇ ਤਨ ਨੂੰ ਤੇ ਸ਼ੁੱਧ ਕਰ ਸਕਦੇ ਹਾਂ, ਸਾਡਾ ਸਰੀਰ ਤੇ ਸ਼ੁੱਧ ਹੋ ਸਕਦਾ ਹੈ, ਸਾਡੇ ਸਰੀਰ ਦੀ ਮੈਲ ਤੇ ਲੱਥ ਸਕਦੀ ਹੈ, ਲੇਕਿਨ ਸਾਡੇ ਜਿਹੜੇ ਅੰਦਰ ਦੀ ਮੈਲ ਹੈ ਉਹ ਇਹਨਾਂ ਤੀਰਥ ਸਥਾਨਾਂ ਦੇ ਪਾਣੀ ਦੇ ਨਾਲ ਨਹੀਂ ਲਹੇਗੀ। ਸਤਿਗੁਰਾਂ ਨੇ ਆਪਣੀ ਪਾਵਨ ਬਾਣੀ ਦੇ ਅੰਦਰ ਵਰਣਨ ਕੀਤਾ, ਕਹਿੰਦੇ ਪਾਣੀ ਚਿਤ ਨਾ ਧੋਪਾਈ, ਮੁਖ ਪੀਤੈ ਤਿਖ ਜਾਇ।
ਪਾਣੀ ਸਾਡੇ ਸਰੀਰ ਦੀ ਪਿਆਸ ਬੁਝਾ ਸਕਦਾ ਹੈ, ਸਾਡੇ ਸਰੀਰ ਦੀ ਮੈਲ ਲਾਹ ਸਕਦਾ ਹੈ, ਲੇਕਿਨ ਸਤਿਗੁਰੂ ਜੀ ਕਹਿੰਦੇ ਪਾਣੀ ਸਾਡੇ ਅੰਦਰ ਨੂੰ ਨਹੀਂ ਧੋਏਗਾ। ਸਾਡੇ ਅੰਦਰ ਨੂੰ ਕੌਣ ਧੋਏਗਾ ਜੀ? ਪਾਰ ਬ੍ਰਹਮ ਪਰਮੇਸ਼ਰ ਦਾ ਨਾਮ। ਤੇ ਪਾਰ ਬ੍ਰਹਮ ਪਰਮੇਸ਼ਰ ਦਾ ਨਾਮ ਕਿੱਥੋਂ ਮਿਲੇਗਾ? ਸਤਸੰਗਤ ਦੇ ਵਿੱਚੋਂ, ਸਤਪੁਰਸ਼ਾਂ ਦੀ ਸੰਗਤ ਦੇ ਵਿੱਚੋਂ ਪਰਮਾਤਮਾ ਦਾ ਨਾਮ ਮਿਲੇਗਾ। ਜਿਸ ਨੂੰ ਮੇਰੇ ਸਾਹਿਬ ਜੀ ਨੇ ਆਖਿਆ, ਕਹਿੰਦੇ ਬੜ ਭਾਗੀ ਸਾਧ ਸੰਗ ਪਰਾਪਤ, ਤਿਨ ਭੇਟਤ ਦੁਰਮਤ ਖੋਈ। ਸਾਡੇ ਅੰਦਰ ਮੈਲ ਕਿਹੜੀ ਲੱਗੀ ਹੈ? ਗੱਲ ਯਾਦ ਰੱਖਿਓ, ਸਾਡੇ ਅੰਦਰ ਜਿਹੜੇ ਅਸੀਂ ਬਾਹਰ ਸਾਡੇ ਕੂੜੇ ਕਰਕਟ ਦੇ ਨਾਲ ਜਾਂ ਮਿੱਟੀ ਘੱਟੇ ਦੇ ਨਾਲ ਮੈਲ ਲੱਗਦੀ ਹੈ, ਇਹ ਮੈਲ ਨਹੀਂ ਸਾਡੇ ਅੰਦਰ ਹੈਗੀ। ਸਾਡੇ ਮਨ ਦੇ ਅੰਦਰ ਇਹ ਮੈਲ ਨਹੀਂ, ਸਾਡੇ ਮਨ ਦੇ ਅੰਦਰ ਹੈ ਦੁਰਮਤ, ਭਾਵ ਖੋਟੀ ਮੱਤ ਵਾਲੀ ਮੈਲ ਸਾਡੇ ਅੰਦਰ ਹੈ। ਉਹ ਕਾਮ ਦੇ ਰੂਪ ਵਿੱਚ ਵੀ ਹੋ ਸਕਦੀ ਹੈ, ਕ੍ਰੋਧ ਦੇ ਰੂਪ 'ਚ ਹੋ ਸਕਦੀ ਹੈ, ਲੋਭ, ਮੋਹ, ਹੰਕਾਰ, ਵਿਸ਼ਿਆਂ ਵਿਕਾਰਾਂ ਦੇ ਰੂਪ ਦੇ ਵਿੱਚ ਹੋ ਸਕਦੀ ਹੈ।
ਜਿਹੜੇ ਮਨੁੱਖ ਦੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆ ਗਿਆ ਤੇ ਉਸ ਨੂੰ ਅਸੀਂ ਕੀ ਆਖਾਂਗੇ? ਦੁਰਮਤ। ਜਿਨ੍ਹਾਂ ਨੇ ਗੁਰੂ ਦੀ ਮੱਤ ਨੂੰ ਧਾਰਨ ਕਰ ਲਿਆ, ਉਹਨਾਂ ਦੇ ਅੰਦਰੋਂ ਦੁਰਮਤ ਖਤਮ ਹੋ ਜਾਂਦੀ ਹੈ, ਦਵੈਤ ਭਾਵਨਾ ਵਾਲੀ ਖੋਟੀ ਮਤ ਖਤਮ ਹੋ ਜਾਂਦੀ ਹੈ। ਤੇ ਜਿਨ੍ਹਾਂ ਦੇ ਅੰਦਰੋਂ ਖਤਮ ਹੋ ਗਈ, ਫਿਰ ਉਹਨਾਂ ਨੂੰ ਪਤਾ ਕੀ ਹੁੰਦਾ ਹੈ, ਉਹਨਾਂ ਦੀ ਅਵਸਥਾ ਕੈਸੀ ਬਣਦੀ ਹੈ? ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਜਾਓ ਕਹਿਣਗੇ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਕਿਉਂ? ਕਿਉਂਕਿ ਦੂਰ ਪਰਾਇਓ ਮਨ ਕਾ ਬਿਰਹਾ, ਤੋ ਮੇਲ ਕੀਓ ਮੇਰਾ ਰਾਜਨ। ਉਹ ਰਾਜਿਆਂ ਦੇ ਰਾਜੇ ਵਾਹਿਗੁਰੂ ਪਰਮੇਸ਼ਰ ਨੇ ਮਿਲਾਪ ਕਰਵਾ ਦਿੱਤਾ। ਕਦੋਂ? ਜਦੋਂ ਖੋਟੀ ਮੱਤ ਦਾ ਨਾਸ ਹੋ ਗਿਆ, ਦੁਰਮਤ ਦਵੈਤ ਭਾਵਨਾ ਵਾਲੀ ਖੋਟੀ ਮੱਤ ਦਾ ਨਾਸ ਹੋ ਗਿਆ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਕਹਿੰਦੇ ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੂਤੈ ਉਤਰਸ ਖੇਹ। ਸਾਡੇ ਹੱਥ ਪੈਰ ਮੈਲੇ ਹੋ ਜਾਂਦੇ ਨੇ, ਅਸੀਂ ਪਾਣੀ ਦੀ ਵਰਤੋਂ ਕਰਦੇ ਹਾਂ, ਧੋ ਲੈਂਦੇ ਹਾਂ, ਸਾਫ਼ ਹੋ ਜਾਂਦੇ ਆ। ਫਿਰ ਅੱਗੇ ਜਾ ਕੇ ਸਤਿਗੁਰੂ ਕਹਿੰਦੇ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਕਹਿੰਦੇ ਜਦੋਂ ਸਾਡੇ ਕੱਪੜੇ ਮੈਲੇ ਹੋ ਗਏ, ਮਲ ਮੂਤਰ ਲੱਗ ਗਿਆ, ਗੰਦਗੀ ਲੱਗ ਗਈ, ਤੇ ਕੱਪੜਿਆਂ ਨੂੰ ਫਿਰ ਸਾਬਣ ਦੇ ਨਾਲ ਧੋਤਾ ਜਾ ਸਕਦਾ ਹੈ। ਸਤਿਗੁਰੂ ਜੀ ਅਗਲੀ ਪੰਕਤੀ ਅੰਦਰ ਆਖਦੇ ਨੇ, ਕਹਿੰਦੇ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਭਰੀਐ ਮਤ ਪਾਪਾਂ ਕੈ ਸੰਗ। ਜਦੋਂ ਮਤ ਬੁੱਧੀ ਵਿਕਾਰਾਂ ਦੀ ਮੈਲ ਦੇ ਨਾਲ ਭਰ ਜਾਂਦੀ ਹੈ, ਫਿਰ ਉੱਥੇ ਨਾ ਪਾਣੀ ਕੰਮ ਕਰਦਾ, ਨਾ ਸਾਬਣ ਕੰਮ ਕਰਦੀ ਹੈ, ਤੇ ਪਿਆਰਿਓ ਨਾ ਕੋਈ ਵਾਸ਼ਿੰਗ ਪਾਊਡਰ ਕੰਮ ਕਰਦਾ। ਉੱਥੇ ਕੰਮ ਕੌਣ ਕਰਦਾ ਹੈ? ਕੇਵਲ ਤੇ ਕੇਵਲ ਪਾਰ ਬ੍ਰਹਮ ਪਰਮੇਸ਼ਰ ਦਾ ਨਾਮ। ਪਰਮਾਤਮਾ ਦੇ ਨਾਮ ਰੂਪੀ ਜਲ ਨੂੰ ਲਿਆ ਜਾਏਗਾ, ਪਰਮਾਤਮਾ ਦੇ ਨਾਮ ਰੂਪੀ ਸਾਬਣ ਦੇ ਨਾਲ ਹੀ ਇਹ ਦੁਰਮਤ ਭਾਵਨਾ ਵਾਲੀ ਜਿਹੜੀ ਦਵੈਤ ਮਤ ਵਾਲੀ ਜਿਹੜੀ ਮਤ ਹੈ, ਉਹ ਖਤਮ ਹੁੰਦੀ ਹੈ। ਸਤਿਗੁਰੂ ਜੀ ਇਸ ਕਰਕੇ ਆਖਦੇ ਨੇ, ਕਹਿੰਦੇ ਸਾਧੂ ਸੰਗ ਭਜੋ ਗੋਪਾਲ। ਸਤ ਸੰਗਤ ਦੇ ਵਿੱਚ ਬੈਠ, ਸਾਧੂ ਜਨਾਂ ਦੇ ਨਾਲ ਮਿਲ ਕੇ, ਰੱਬ ਦੇ ਪਿਆਰ ਵਾਲਿਆਂ ਨਾਲ, ਗੁਰਮੁਖਾਂ ਨਾਲ ਮਿਲ ਕੇ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਜਪਣਾ ਕਰ। ਗੋਪਾਲ, ਗੋ ਕਹਿੰਦੇ ਆ ਇੰਦਰੀਆਂ, ਪਾਲ ਤੋਂ ਭਾਵ ਉਹਨਾਂ ਦੀ ਪਾਲਣਾ ਕਰਨ ਵਾਲਾ। ਜਿਹੜੇ ਸਾਡੇ ਗਿਆਨ ਇੰਦਰੇ ਨੇ ਨਾ, ਇਹਨਾਂ ਗਿਆਨ ਇੰਦਰੀਆਂ ਨੂੰ ਸੋਝੀ ਬਖਸ਼ਣ ਵਾਲਾ ਉਹ ਪਾਰ ਬ੍ਰਹਮ ਪਰਮੇਸ਼ਰ। ਔਰ ਦੂਸਰਾ ਅਰਥ, ਮੈਨੂੰ ਖਿਮਾ ਕਰਿਓ, ਧਰਤੀ, ਗੋ ਤੋਂ ਭਾਵ ਅਰਥੀ ਧਰਤੀ ਤੇ ਪਾਲ ਤੋਂ ਭਾਵ ਧਰਤੀ ਦੇ ਉੱਤੇ ਜਿੰਨੇ ਵੀ ਜੀਵ ਨੂੰ ਪਾਲਣ ਵਾਲਾ। ਸਾਧੂ ਸੰਗ ਭਜੋ ਗੋਪਾਲ, ਆਨ ਸੰਜਮ ਕਿਛ ਨਾ ਸੂਝੈ, ਇਹ ਯਤਨ ਕਾਟ ਕਲ ਕਾਲ। ਇਹ ਯਤਨ ਕਰ, ਜਿਸ ਪ੍ਰਮਾਤਮਾ ਦਾ ਨਾਮ ਜਪਣ ਦੇ ਨਾਲ, ਬੰਦਗੀ ਕਰਨ ਦੇ ਨਾਲ ਤੇਰਾ ਕਲਕਾਲ ਅਲਕ ਕੱਟਿਆ ਜਾਣਾ ਨਾ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਮੈਨੂੰ ਤਾਂ ਇਹਦੇ ਤੋਂ ਬਗੈਰ ਹੋਰ ਕੁਝ ਸੁੱਝਦਾ ਹੀ ਨਹੀਂ ਹੈ।
ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ।
ਉਹ ਪ੍ਰਮਾਤਮਾ ਦਾ ਸਭ ਤੋਂ ਵੱਡਾ ਗੁਣ ਹੈ ਕਿ ਉਹ ਦੀਨਾਂ ਦਾ ਨਾਥ ਹੈ। ਕਹਿਣ ਤੋਂ ਭਾਵ ਜਿਹੜੇ ਅਨਾਥ ਨੇ, ਜਿਨ੍ਹਾਂ ਦਾ ਕੋਈ ਨਹੀਂ ਹੈ, ਜਿਹੜੇ ਗਰੀਬ ਨੇ, ਜਿਹੜੇ ਮਜ਼ਲੂਮ ਨੇ, ਉਹਨਾਂ ਦੇ ਦਰਦਾਂ ਨੂੰ ਨਿਵਾਰਨ ਦਾ ਗੁਣ ਉਸ ਵਾਹਿਗੁਰੂ ਪਰਮੇਸ਼ਰ ਦੇ ਅੰਦਰ ਹੈ, ਸਭ ਤੋਂ ਵੱਡਾ ਗੁਣ ਹੈ। ਨਹੀਂ, ਆਮ ਤੌਰ ਤੇ ਅਸੀਂ ਵੇਖਦੇ ਨਾ, ਜਿਹੜੇ ਵੱਡੇ ਲੋਕ ਹੁੰਦੇ ਨੇ, ਉਹ ਦੂਜਿਆਂ ਨੂੰ ਦੁੱਖ ਤੇ ਦੇਣਗੇ, ਗਰੀਬਾਂ ਨੂੰ, ਮਜ਼ਲੂਮਾਂ ਨੂੰ ਦੁੱਖ ਤਾਂ ਦੇਣਗੇ, ਲੇਕਿਨ ਉਹਨਾਂ ਨੂੰ ਸੁੱਖ ਨਹੀਂ ਦਿੰਦੇ। ਤੇ ਗਰੀਬ ਮਜ਼ਦੂਰ ਨੂੰ ਜੇ ਕਿਤੇ ਕਹਿ ਦੇ ਨਾ ਮਜ਼ਦੂਰ ਕਿ ਅੱਜ ਮੈਨੂੰ ਥੋੜ੍ਹੀ ਜਿਹੀ ਮਾਇਆ ਦੀ ਹੋਰ ਲੋੜ ਹੈ, ਮੇਰੀ ਉਹ ਲੋੜ ਪੂਰੀ ਕਰ ਦਿਓ ਤੇ ਮੈਂ ਅੱਗੇ ਦਿਹਾੜੀਆਂ ਲਾ ਕੇ, ਮਜ਼ਦੂਰੀ ਕਰਕੇ ਤੁਹਾਡਾ ਜਿਹੜਾ ਉਹ ਕਰਜ਼ਾ ਚੁਕਾ ਦਿਆਂਗਾ, ਤੇ ਅੱਗੋਂ ਸੌ ਸੌ ਬੋਲ ਬੋਲੇ ਜਾਂਦੇ ਨੇ, ਅੱਗੋਂ ਸੌ ਸੌ ਬੋਲ ਬੋਲੇ ਜਾਂਦੇ ਨੇ। ਮੇਰੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਉਹ ਭਲਿਆ, ਜੇਕਰ ਤੂੰ ਕਿਸੇ ਮਜ਼ਲੂਮ ਦੀ ਰਾਖੀ ਨਹੀਂ ਕਰ ਸਕਦਾ ਤਾਂ ਘੱਟੋ ਘੱਟ ਉਹਦਾ ਹੱਕ ਤੇ ਨਾ ਮਾਰ, ਉਹਦਾ ਹੱਕ ਤਾਂ ਨਾ ਮਾਰ। ਇਸ ਕਰਕੇ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਵਿੱਚ ਵੱਡਾ ਗੁਣ ਹੈ ਜੀ। ਇਹ ਪਰਮਾਤਮਾ ਦੇ ਵਿੱਚ ਇਹ ਸਭ ਤੋਂ ਵੱਡਾ ਗੁਣ ਹੈ ਕਿ ਉਹ ਆਪਣੇ ਸੇਵਕਾਂ ਦੀ ਆਪ ਪੈਜ ਵੀ ਰੱਖਦਾ ਹੈ ਤੇ ਉਹਨਾਂ ਦੀਨਾਂ ਨੂੰ, ਮਜ਼ਲੂਮਾਂ ਨੂੰ, ਉਹਨਾਂ ਦੇ ਅੰਦਰ ਦੇ ਦਰਦ ਨੂੰ ਸਮਝਦਾ ਹੋਇਆ ਉਹਨਾਂ ਦੇ ਦਰਦ ਨੂੰ ਨਿਵਾਰਦਾ ਹੈ।
ਤਰਨ ਤਾਰਨ ਹਰ ਨਿਧ, ਦੁਖ ਨ ਸਕੈ ਵਿਆਪ।
ਹੇ ਭਾਈ, ਉਹ ਪਾਰ ਬ੍ਰਹਮ ਪਰਮੇਸ਼ਰ ਤਰਨ ਤਾਰਨ ਹੈ।
ਉਹ ਤਾਰਨ ਦੀ ਸਮਰੱਥਾ ਰੱਖਦਾ। ਹਰ ਨਿਧ ਉਹ ਹਰੀ ਨਾਮ ਦੇ ਖਜ਼ਾਨਾ, ਤੇ ਜਿਨ੍ਹਾਂ ਨੂੰ ਉਹ ਪ੍ਰਾਪਤ ਹੋ ਗਿਆ, ਦੁੱਖ ਨਾ ਸਕੈ ਵਿਆਪ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਦੁੱਖ ਨਹੀਂ ਲੱਗਦਾ ਹੈ।
ਸਾਧੂ ਸੰਗ ਭਜੋ ਗੋਪਾਲ, ਆਨ ਸੰਜਮ ਕਿਛ ਨਾ ਸੂਝੈ, ਜਤਨ ਕਾਟ ਕਲ ਕਾਲ।
ਸਤਿਗੁਰੂ ਜੀ ਕਹਿੰਦੇ ਨੇ, ਆਪਾਂ ਪਹਿਲਾਂ ਪੜ੍ਹ ਚੁੱਕੇ ਹਾਂ, ਵਿਚਾਰ ਚੁੱਕੇ ਹਾਂ, ਮੈਂ ਸੰਖੇਪ 'ਚ ਫਿਰ ਅਰਜ਼ ਕਰਾਂ ਕਿ ਉਹ ਪਾਰ ਬ੍ਰਹਮ ਪਰਮੇਸ਼ਰ ਦਾ ਨਾਮ ਜਪ, ਜਿਹੜਾ ਸਾਰੀ ਸ੍ਰਿਸ਼ਟੀ ਦੀ ਪ੍ਰਤਪਾਲਣਾ ਕਰਨ ਵਾਲਾ ਹੈ। ਸਾਧੂਆਂ ਦੀ ਸੰਗਤ ਵਿੱਚ ਬੈਠ ਕੇ ਉਹਦਾ ਨਾਮ ਜਪ। ਕਦੋਂ ਜਪਣਾ ਹੈ? ਹੁਣੇ ਹੀ ਜਪ, ਕਿਉਂਕਿ ਬਾਬਾ ਕਬੀਰ ਸਾਹਿਬ ਜੀ ਨੇ ਕਹਿ ਦਿੱਤਾ ਕਿ
ਕਾਲ ਕਰੰਤਾ ਅਭੈ ਕਰ ਅਬ ਕਰਤਾ ਸੋਇ ਤਾਲ, ਪਾਛੈ ਕਛੂ ਨ ਹੋਏਗਾ ਜੋ ਸਿਰ ਪਰ ਆਵੈ
ਕਾਲ। ਇਹ ਕਾਲ ਦਾ ਕੀ ਪਤਾ ਜੀ ਕਦੋਂ ਆ ਜਾਣਾ? ਕੋਈ ਪਤਾ ਹੈ ਕਦੋਂ ਪਾਰ ਬ੍ਰਹਮ ਪਰਮੇਸ਼ਰ ਦੇ ਦਰ ਤੋਂ ਬੁਲਾਵਾ ਆ ਜਾਵੇ? ਅਸੀਂ ਬਹੁਤ ਵਾਰ ਵੇਖਦੇ ਹਾਂ, ਸਾਡੇ ਕੰਨਾਂ ਦੇ ਵਿੱਚ ਜਦੋਂ ਆਵਾਜ਼ ਪੈਂਦੀ ਹੈ ਫਲਾਣਾ ਸਿੰਘ ਜਾਂ ਫਲਾਣੀ ਭੈਣ ਜਾਂ ਫਲਾਣਾ ਵੀਰ ਚੜ੍ਹਾਈ ਕਰ ਗਿਆ, ਤੇ ਗੁਰਮੁਖੋ ਅਸੀਂ ਹੱਥ ਮਲਦੇ ਰਹਿ ਜਾਂਦੇ ਵੀ ਕੀ ਹੋ ਗਿਆ, ਕੀ ਹੋਇਆ, ਉਹ ਤੇ ਚੰਗਾ ਭਲਾ ਸੀ। ਭਲੇ ਹੋਣਾ ਕੀ ਸੀ, ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਇੱਕ ਦਿਹਾੜੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਅੱਜ ਦਾ ਕੰਮ ਕੱਲ੍ਹ ਤੇ ਨਾ ਛੱਡ, ਜਿਹੜਾ ਅੱਜ ਦਾ ਕੰਮ ਹੈ ਉਹਨੂੰ ਅੱਜ ਹੀ ਕਰ। ਅਬ ਕਰਤਾ ਸੋਇ ਤਾਲ, ਪਾਛੈ ਕਛੁ ਨ ਹੋਏਗਾ ਜੋ ਸਿਰ ਪਰ ਆਵੈ ਕਾਲ, ਆਨ ਸੰਜਮ ਕਿਛ ਨਾ ਸੂਝੈ, ਜਤਨ ਕਾਟ ਕਲ ਕਾਲ। ਸਤਿਗੁਰੂ ਜੀ ਕਹਿੰਦੇ ਮੈਨੂੰ ਹੋਰ ਕੁਝ ਸੁੱਝਦਾ ਨਹੀਂ, ਕੇਵਲ ਉਹ ਪਾਰ ਬ੍ਰਹਮ ਪਰਮੇਸ਼ਰ ਦਾ ਨਾਮ, ਉਹਦੀ ਬੰਦਗੀ, ਉਹਦੀ ਇਬਾਦਤ ਕਰਕੇ ਮੈਂ ਆਪਣੇ ਆਪ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਕਰਕੇ ਆਪਣੇ ਆਪ ਨੂੰ ਨਿਰਮਲ ਕਰ ਰਿਹਾ ਹਾਂ।
ਆਦਿ ਅੰਤ ਦਿਆਲ ਪੂਰਨ, ਤਿਸ ਬਿਨਾ ਨਹੀਂ ਕੋਇ।
ਉਹ ਵਾਹਿਗੁਰੂ ਪਰਮੇਸ਼ਰ ਆਦਿ ਤੋਂ ਲੈ ਕੇ, ਆਪਾਂ ਕੱਲ੍ਹ ਵੀ ਬੇਨਤੀ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਉਹ ਵਾਹਿਗੁਰੂ ਪਰਮੇਸ਼ਰ ਜਦੋਂ ਤੋਂ ਇਹ ਸ੍ਰਿਸ਼ਟੀ ਦੀ ਰਚਨਾ ਹੋਈ ਹੈ ਉਦੋਂ ਤੋਂ ਵੀ ਹੈ ਤੇ ਇਹਦੇ ਤੋਂ ਪਹਿਲਾਂ ਵੀ ਸੀ। ਜਦੋਂ ਅਰਬਦ ਨਰਬਦ ਧੁੰਦੂਕਾਰਾ, ਤਰਨ ਨਾ ਗਗਨਾ ਹੁਕਮ ਅਪਾਰਾ। ਜਦੋਂ ਚਾਰ ਚੁਫੇਰੇ ਧੁੰਦ ਹੀ ਧੁੰਦ ਸੀ, ਉਦੋਂ ਵੀ ਉਹ ਪਾਰ ਬ੍ਰਹਮ ਪਰਮੇਸ਼ਰ ਸੀ, ਹੈ ਤੇ ਹੋਵੇਗਾ। ਉਹ ਤਿੰਨ ਕਾਲ ਸੱਚ ਹੈ ਜੀ। ਆਪਾਂ ਵੇਖਦੇ ਹਾਂ ਨਾ, ਜਿਹੜਾ ਸਮਾਂ ਲੰਘ ਗਿਆ ਉਹ ਸਾਡੇ ਮੁੜ ਕੇ ਹੱਥ ਨਹੀਂ ਆਉਂਦਾ, ਤੇ ਜਿਹੜਾ ਆਉਣ ਵਾਲਾ ਉਹ ਵੀ ਸਾਡੇ ਹੱਥ 'ਚ ਨਹੀਂ। ਸਾਡੇ ਹੱਥ 'ਚ ਤਾਂ ਇੱਕੋ ਹੀ ਆ ਨਾ, ਜਿਹੜਾ ਵਰਤਮਾਨ ਹੈ। ਲੇਕਿਨ ਉਹ ਪਾਰ ਬ੍ਰਹਮ ਪਰਮੇਸ਼ਰ ਤਿੰਨੇ ਕਾਲਾਂ ਕਰਕੇ ਸੱਚ ਹੈ, ਜਿਸ ਨੂੰ ਆਖਿਆ ਗਿਆ ਆਦ ਅੰਤ ਦਿਆਲ ਪੂਰਨ, ਤਿਸ ਬਿਨਾ ਨਹੀਂ ਕੋਏ। ਉਸ ਵਾਹਿਗੁਰੂ ਪਰਮੇਸ਼ਰ ਤੋਂ ਬਿਨਾ ਦੂਸਰਾ ਹੋਰ ਕੋਈ ਨਹੀਂ ਹੈ।
ਜਨਮ ਮਰਨ ਨਿਵਾਰ ਹਰਿ ਜਪ, ਸਿਮਰ ਸੁਆਮੀ ਸੋਇ।
ਹੇ ਭਾਈ, ਐਸੇ ਪ੍ਰਮਾਤਮਾ ਦਾ ਸਿਮਰਨ ਕਰ ਜਿਹੜਾ ਤੇਰਾ ਜਨਮ ਤੇ ਮਰਨ ਦਾ ਗੇੜ ਕੱਟਣ ਦੀ ਤਾਕਤ ਰੱਖਦਾ ਹੈ।
ਵੇਦ ਸਿਮਰਤ ਕਥਾ ਸਾਸਤ, ਭਗਤ ਕਰੇ ਵਿਚਾਰ। ਮੁਕਤ ਪਾਈਐ ਸਾਧ ਸੰਗਤ, ਬਿਨਸ ਜਾਏ ਅੰਧਾਰ।
ਵੇਦ ਸਿਮਰਤ, ਇਹ ਜਿੰਨੇ ਵੀ ਧਰਮ ਗ੍ਰੰਥ ਨੇ, ਭਾਵੇਂ ਚਾਰੇ ਵੇਦ ਨੇ, ਭਾਵੇਂ 27 ਸਿਮਰਤੀਆਂ ਨੇ, ਭਾਵੇਂ ਛੇ ਸ਼ਾਸਤਰ ਨੇ, ਇਹ ਸਾਰੇ ਦੇ ਸਾਰੇ ਇੱਕੋ ਗੱਲ ਆਖਦੇ ਨੇ ਕਿ ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਕਰੋ, ਭਗਤ ਕਰੇ ਵਿਚਾਰ। ਜਿੰਨੇ ਭਗਤ ਜਨ ਨੇ ਉਹ ਵੀ ਇਹ ਵਿਚਾਰ ਕਰਦੇ ਨੇ, ਉਹ ਵੀ ਇਹੋ ਗੱਲ ਦੱਸਦੇ ਨੇ। ਚਾਰ ਵੇਦ, ਛੇ ਸ਼ਾਸਤਰ, 27 ਸਿਮਰਤੀਆਂ ਤੇ ਪੁਰਾਣ ਆਦਿਕ ਨੇ ਜਿਹੜੇ ਧਰਮ ਗ੍ਰੰਥ। ਪਿਆਰਿਓ, ਇੱਕ ਮੈਂ ਇੱਥੇ ਛੋਟੀ ਜਿਹੀ ਬੇਨਤੀ ਕਰ ਦੇਵਾਂ। ਕੱਲ੍ਹ ਨਾ ਮੈਨੂੰ ਕਿਸੇ ਸੱਜਣ ਦਾ ਫੋਨ ਆਇਆ, ਉਹ ਕਹਿੰਦਾ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਹਿੰਦੂ ਧਰਮ ਦੇ ਗ੍ਰੰਥਾਂ ਦੇ ਖਿਲਾਫ ਕਿਤੇ ਕੁਝ ਲਿਖਿਆ ਹੋਇਆ ਮਿਲਦਾ ਹੈ? ਤੇ ਮੈਂ ਉਹਨੂੰ ਆਪਣੀ ਬੁੱਧੀ ਦੇ ਮੁਤਾਬਕ ਦੱਸਿਆ ਵੀ ਮੈਨੂੰ ਤੇ ਅੱਜ ਤੱਕ ਕਿਤੇ ਪੜ੍ਹਨ ਨੂੰ ਮਿਲਿਆ ਨਹੀਂ, ਕਿਉਂਕਿ ਮੈਂ ਤੇ ਇੱਕ ਗੱਲ ਸਮਝਦਾ ਕਿ ਸਤਿਗੁਰੂ ਪਾਤਸ਼ਾਹ ਜੀ ਆਖਦੇ ਨੇ ਕਿ ਵੇਦ ਕਤੇਬ ਕਹੋ ਮਤ ਝੂਠੇ। ਅਸੀਂ ਵੇਦਾਂ ਨੂੰ, ਧਰਮ ਗ੍ਰੰਥਾਂ ਨੂੰ ਝੂਠੇ ਆਖਦੇ ਹਾਂ, ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਵੇਦ ਕਤੇਬ ਕਹੋ ਮਤ ਝੂਠੇ। ਝੂਠਾ, ਝੂਠਾ ਕੌਣ ਹੈ ਜੀ? ਝੂਠਾ ਜੋ ਨਾ ਵਿਚਾਰੈ, ਜਿਹੜਾ ਇਹਨਾਂ ਦੀ ਵਿਚਾਰ ਨਹੀਂ ਕਰਦਾ। ਹੁਣ ਸਤਿਗੁਰੂ ਜੀ ਨੇ ਅੱਜ ਇਸ ਸ਼ਬਦ ਦੇ ਅੰਦਰ ਵੀ ਉਹ ਗੱਲ ਆਖੀ ਹੈ, ਕਹਿੰਦੇ ਵੇਦ ਸਿਮਰਤ ਕਥੈ ਸ਼ਾਸਤ, ਛੇ ਸ਼ਾਸਤਰ ਨੇ, 27 ਸਿਮਰਤੀਆਂ ਨੇ, ਚਾਰ ਵੇਦ ਨੇ ਤੇ ਰੱਬ ਦੇ ਪਿਆਰ ਵਾਲੇ ਭਗਤ ਜਨ ਨੇ, ਸਾਰੇ ਵਿਚਾਰ ਕੀ ਕਰਦੇ ਨੇ? ਕਹਿੰਦੇ ਮੁਕਤ ਪਾਈਐ ਸਾਧ ਸੰਗਤ, ਮੁਕਤੀ ਪ੍ਰਾਪਤ ਹੁੰਦੀ ਹੈ ਸਾਧ ਸੰਗਤ ਦੇ ਵਿੱਚ ਆ ਕੇ, ਬੰਦ ਖਲਾਸੀ ਹੁੰਦੀ ਹੈ, ਅਗਿਆਨਤਾ ਦਾ ਹਨੇਰਾ ਦੂਰ ਹੁੰਦਾ, ਬਿਨਸ ਜਾਏ ਅੰਧਾਰ। ਜਦੋਂ ਅਗਿਆਨਤਾ ਦਾ ਹਨੇਰਾ ਸਾਡੇ ਜੀਵਨ ਦੇ ਵਿੱਚੋਂ ਖਤਮ ਹੋ ਗਿਆ ਨਾ, ਅਗਿਆਨਤਾ, ਵਾਹਿਗੁਰੂ ਪਰਮੇਸ਼ਰ ਦੇ ਬਾਰੇ ਵਿੱਚ ਸਾਨੂੰ ਗਿਆਨ ਆ ਗਿਆ ਕਿ ਪਾਰ ਬ੍ਰਹਮ ਪਰਮੇਸ਼ਰ ਸਾਨੂੰ ਜਰਰੇ ਜਰਰੇ ਦੇ ਵਿੱਚੋਂ ਨਜ਼ਰ ਆਉਣ ਲੱਗ ਪਿਆ, ਤੇ ਸੱਚ ਜਾਣਿਓ ਸਾਡੀ ਮੁਕਤੀ ਹੋਈ ਉਹਦੇ ਹੋਣੀ ਹੈ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਪਾਰ ਬ੍ਰਹਮ ਪਰਮੇਸ਼ਰ ਦੇ ਪਿਆਰ ਵਾਲਿਆਂ ਵਾਸਤੇ ਸਭ ਤੋਂ ਵੱਡੀ ਜੇ ਕੋਈ ਰਾਸ਼ੀ ਹੈ, ਜੇ ਕੋਈ ਪੂੰਜੀ ਹੈ, ਤਾਂ ਉਹ ਪਰਮਾਤਮਾ ਦਾ ਨਾਮ ਹੈ। ਤੇ ਚਰਨ ਕਮਲ ਆਧਾਰ ਜਨ ਕਾ, ਵਾਹਿਗੁਰੂ ਪਰਮੇਸ਼ਰ ਦੇ ਜਿਹੜੇ ਚਰਨ ਕਮਲ ਨੇ ਉਹ ਸਾਡੀ ਰਾਸ ਤੇ ਪੂੰਜੀ ਹੈ। ਤਾਣ ਮਾਣ ਦੀਵਾਨ ਸਾਚਾ ਨਾਨਕ ਕੀ ਪ੍ਰਭ ਟੇਕ। ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਟੇਕ ਤੱਕੀ ਤਾਂ ਮਹਿਸੂਸ ਹੋਇਆ ਵੀ ਜਿਹੜਾ ਤਾਣ ਹੈ ਇਹ ਵੀ ਪਰਮਾਤਮਾ ਦਾ ਹੈ। ਤਾਣ ਕਹਿੰਦੇ ਜ਼ੋਰ ਨੂੰ। ਕਈ ਵਾਰੀ ਬੰਦਾ ਮਾਣ ਕਰ ਬੈਠਦਾ ਨਾ, ਬੰਦਾ ਮਾਣ ਕਰ ਬੈਠਦਾ ਵੀ ਮੈਂ ਬਹੁਤ ਤਾਕਤਵਰ ਹਾਂ, ਪਰ ਜਿਹੜੇ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜ ਜਾਂਦੇ ਨੇ, ਪਾਰ ਬ੍ਰਹਮ ਪਰਮੇਸ਼ਰ ਦੀ ਟੇਕ ਤੱਕ ਲੈਂਦੇ ਨੇ, ਫਿਰ ਉਹਨਾਂ ਨੂੰ ਇਸ ਗੱਲ ਦੀ ਸਮਝ ਪੈਂਦੀ ਹੈ ਕਿ ਇਹ ਜ਼ੋਰ ਹੈ ਨਾ ਜਿਹੜਾ ਸਾਡਾ ਆਪਣਾ ਨਹੀਂ ਹੈ, ਸਾਡਾ ਆਪਣਾ ਜ਼ੋਰ ਨਹੀਂ ਹੈ। ਦੂਸਰਾ ਹੈ ਮਾਣ। ਸੰਸਾਰ ਦੇ ਅੰਦਰ ਮਾਣ ਮਿਲਿਆ, ਸੰਸਾਰ ਦੇ ਲੋਕਾਂ ਨੇ ਦੋ ਚਾਰ ਬੰਦਿਆਂ ਨੇ ਚੰਗਾ ਕਹਿ ਦਿੱਤਾ, ਸਤਿਕਾਰ ਦਿੱਤਾ, ਤੇ ਸਾਡੇ ਧਰਤੀ ਤੇ ਪੈਰ ਨਹੀਂ ਲੱਗਦੇ। ਪਰ ਰੱਬ ਦੇ ਪਿਆਰ ਵਾਲੇ ਕਹਿੰਦੇ ਵਾਹਿਗੁਰੂ ਪਰਮੇਸ਼ਰ ਇਹ ਵੀ ਤੇਰਾ ਹੀ ਹੈ, ਜੇ ਅੱਜ ਮੈਨੂੰ ਮਾਣ ਮਿਲਿਆ ਤਾਂ ਵੀ ਤੇਰਾ ਹੈ, ਤੇ ਜੇ ਅੱਜ ਮੇਰਾ ਅਪਮਾਨ ਹੋ ਰਿਹਾ ਤਾਂ ਵੀ ਤੇਰਾ ਹੋ ਰਿਹਾ। ਉਸ ਵਾਹਿਗੁਰੂ ਪਰਮੇਸ਼ਰ ਦੇ ਭਾਣੇ ਵਿੱਚ ਰਹਿੰਦੇ ਨੇ। ਤਾਣ ਮਾਣ ਦੀਵਾਨ ਸਾਚਾ, ਉਹ ਵਾਹਿਗੁਰੂ ਪਰਮੇਸ਼ਰ ਜਿਹੜਾ ਸੱਚਾ ਦੀਵਾਨ ਦਰਬਾਰ ਲਾ ਕੇ ਬੈਠਾ ਹੋਇਆ ਹੈ, ਉਸ ਪਾਰ ਬ੍ਰਹਮ ਪਰਮੇਸ਼ਰ ਦੀ ਟੇਕ ਤੱਕਣਾ ਕਰੀਏ, ਉਹਦੇ ਚਰਨ ਸ਼ਰਨ ਵਿੱਚ ਆਈਏ। ਆਓ ਸਾਰੇ ਆਪਾਂ ਵੀ ਬੇਨਤੀ ਕਰੀਏ। ਫਿਰਤ ਫਿਰਤ ਪ੍ਰਭ ਆਇਆ, ਫਿਰਤ ਫਿਰਤ ਪ੍ਰਭ ਆਇਆ। ਫਿਰਤ ਫਿਰਤ ਪ੍ਰਭ ਆਇਆ, ਫਿਰਤ ਫਿਰਤ ਪ੍ਰਭ ਆਇਆ। ਪਰਿਆ ਤੋ ਸਰਣਾਏ, ਪਰਿਆ ਤੋ ਸਰਣਾਏ।
ਪਰਿਆ ਤਉ ਸਰਣਾਏ, ਪਰਿਆ ਤਉ ਸਰਣਾਏ। ਨਾਨਕ ਕੀ ਪ੍ਰਭ ਬੇਨਤੀ, ਨਾਨਕ ਕੀ ਪ੍ਰਭ ਬੇਨਤੀ।